ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਬੀਤੀ ਦੁਪਹਿਰ auckland ਦੇ ਸਦਰਨ ਨਾਰਦਰਨ ਮੋਟਰਵੇ ਦੇ ਉੱਤੇ ਅ, ਕਈ ਵਾਹਨਾਂ ਦੇ ਵਿਚਕਾਰ ਹੋਈ ਟੱਕਰ ਤੋਂ ਬਾਅਦ ਕਈ ਜਣਿਆਂ ਦੇ ਜ਼ਖਮੀ ਹੋਣ ਦੀ ਖਬਰ ਹੈ। ਇਹ ਹਾਦਸਾ ਦੁਪਹਿਰੇ ਦੋ ਵੱਜ ਕੇ ਪੰਜ ਮਿੰਟ ਦੇ ਕਰੀਬ ਡੇਰੀ ਫਲੈਟ ਰੋਡ ਤੇ ਹੋਇਆ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਤਕਰੀਬਨ ਅੱਠ ਕਿਲੋਮੀਟਰ ਤੱਕ ਇਸ ਰੋਡ ਦੇ ਸੈਕਸ਼ਨ ਨੂੰ ਬੰਦ ਕੀਤਾ ਗਿਆ। ਪੁਲਿਸ ਤੇ ਐਮਰਜੈਂਸੀ ਸਰਵਿਸਿਜ਼ ਮੌਕੇ ਤੇ ਪਹੁੰਚੀਆਂ। ਹਾਰਟ ਹੋਨ ਸੈਂਟ ਜੌਨਸ ਦੇ ਮੁਤਾਬਿਕ ਇੱਥੇ ਅ, ਕਈ ਐਂਬੂਲੈਂਸਾਂ, ਰੈਪਿਡ ਰਿਸਪੌਂਡ ਯੂਨਿਟ, ਇੱਕ ਆਪਰੇਸ਼ਨ ਮੈਨੇਜਰ ਮੌਕੇ ਤੇ ਪਹੁੰਚਿਆ। ਸਿਲਵਰਡੇਲ, ਓਟੇਹਾ ਵੈਲੀ ਤੋਂ ਲੈ ਕੇ ਸਿਲਵਰਡੇਲ ਤੱਕ ਇਸ ਰੋਡ ਨੂੰ ਬੰਦ ਰੱਖਿਆ ਗਿਆ ਤੇ ਸ਼ਾਮੀ ਛੇ ਵਜੇ ਤੋਂ ਬਾਅਦ ਇਸ ਨੂੰ ਦੁਬਾਰਾ ਖੋਲ੍ਹਿਆ ਗਿਆ। ਪੁਲਿਸ ਵੱਲੋਂ ਦਿੱਤੀ ਜਾਣਕਾਰੀ ਦੇ ਮੁਤਾਬਿਕ ਦੋ ਜਣਿਆਂ ਨੂੰ ਗੰਭੀਰ ਜ਼ਖਮੀ ਹਾਲਤ ਦੇ ਵਿੱਚ auckland ਸਿਟੀ ਹਸਪਤਾਲ ਭਰਤੀ ਕਰਵਾਇਆ ਗਿਆ। ਉਧਰ ਤਿੰਨ ਜਣਿਆਂ ਨੂੰ ਨਾਰਥ ਸ਼ੋਰ ਹਸਪਤਾਲ ਦਰਮਿਆਨੀ ਹਾਲਤ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਇਸ ਮਾਮਲੇ ਦੀ ਜਾਂਚ ਫਿਲਹਾਲ ਸੀਰੀਅਸ ਕ੍ਰੈਸ਼ ਯੂਨਿਟ ਕਰ ਰਹੀ ਹੈ।